ਲੋ ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤਰੀਕ ਅੱਜ ਜਿਹੜੀ 25 ਮਾਰਚ ਤੇ 2025 ਹੋ ਚੁੱਕੀ ਆ ਤੇ ਤੂੜੀ ਦੇ ਜਿਹੜੇ ਨਗ ਆਏ ਆ ਵੀ 10 ਪੂਰੇ ਨਗ ਆਏ ਆ ਤੇ ਰੇਟ ਆਪਾਂ ਦੇਖਾਂਗੇ ਅੱਜ ਦਾ ਕੀ ਬਣਦਾ। ਪਹਿਲੀ ਤੂੜੀ ਅੰਦਰ ਦੀ ਤੂੜੀ ਆ ਤੇ ਰੇਟ ਕਰਾਂਗੇ ਚੈੱਕ। ਤੇ
ਅੰਦਰ ਦੀ ਤੂੜੀ ਬੋਲੋ ਬਾਈ। 200 ਰੁਪਿਆ, 200, 200, 5, 10, 15, 20, 25, 30, 35, 40, 240, 45। ਕਿੱਥੇ ਜਾਣੀ ਬਾਈ? ਸਾਰੇ ਮੋੜੀ ਜਾਏਗਾ ਬਾਈ? 500 ਰੁਪਿਆ ਕਿਰਾਇਆ ਬਾਈ। 250, 55, 255 ਬੋਲਾਂਗੇ ਨਾ?
60।
60 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 275 ਰੁਪਏ ਬੋਲਣਾ ਬਾਈ ਕਿ ਨਾ? 275 ਰੁਪਏ।
ਲੋ ਵੀ ਪਹਿਲੀ ਟਰਾਲੀ ਜਿਹੜੀ ਲੱਗੀ ਆ 200 ਤੇ 75 ਰੁਪਏ ਲੱਗੀ ਆ ਤੇ ਦੂਜੀ ਵੱਲ ਆਪਾਂ ਦੇਖ ਲਾਂਗੇ ਕਿੱਥੋਂ ਤੀਕ ਜਿਹੜਾ ਰੇਟ ਜਾਂਦਾ। ਤੇ ਕੱਲ ਵੀ ਜਿਹੜਾ ਰੇਟ ਸੀ 350 ਤੋਂ ਉੱਪਰ ਹੀ ਰਿਹਾ ਸੀਗਾ ਤੇ ਅੱਜ ਰੇਟ ਦੇਖਣ ਵਾਲਾ ਹੋਊਗਾ। ਤੇ ਦੂਜੀ ਟਰਾਲੀ ਵੱਲ ਆਪਾਂ ਚੱਲਦੇ ਹਾਂ।
ਹਾਂ, ਬਿਲਕੁਲ।
ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਬਈ।
50 ਰੁਪਏ ਸਾਡੇ ਵੱਧ ਆ ਤੇਰੇ ਕੋਲੇ।
ਬੰਦਾ ਲਾਉਣ ਵਾਲਾ।
200, 5, 10, 15, 20, 25, 30, 35, 40, 45, 250, 250 ਰੁਪਿਆ, 250 ਬੋਲਾਂਗੇ ਨਾ ਭਾਈ ਜੀ, 250 ਰੁਪਏ।
ਲਓ ਬਈ, ਇਹ ਲੱਗੀ ਜਿਹੜੀ 250 ਰੁਪਈਆ ਜਿਹੜੀ ਇਹ ਟਰਾਲੀ ਲੱਗ ਚੁੱਕੀ ਆ ਤੇ ਦੋ ਟਰਾਲੀਆਂ ਦੀ ਬਈ ਜਿਹੜੀ ਬੋਲੀ ਹੋ ਚੁੱਕੀ ਆ ਤੇ ਤੀਜੀ ਟਰਾਲੀ ਵੱਲ ਆਪਾਂ ਹੁਣ ਜਾਣਾ। ਤੇ ਗਾਹਕ ਬਾਕੀ ਤੁਸੀਂ ਦੇਖ ਸਕਦੇ ਹੋ, ਰੇਟ ਮੇਰੇ ਹਿਸਾਬ ਨਾਲ ਬਣੂਗਾ ਜੋ ਵੇਖੋ, ਬਾਕੀ ਅੱਗੇ ਪਤਾ ਲੱਗੂ। ਤੇ
ਚੱਲ ਭਾਈ, ਬੋਲੋ ਜੀ, ਬੋਲੋ। 200 ਰੁਪਿਆ, 200, 200, 5, 10, 15, 20, 25, 30, 35, 235 ਰੁਪਏ ਬੋਲਾਂਗੇ ਨਾ? 40 ਜਾਏਗਾ ਭਾਈ ਸਾਰੇ ਮੌਲੀ।
ਸਾਰੇ ਜਾਣਾ ਕਿ ਮੋੜੀ ਜਾਣਾ? ਸਾਰੇ ਜਾਣਾ। 500 ਰੁਪਇਆ। ਜਾ ਉੜਦਾ ਬਈ। 40, 45, 250, 250 ਬੋਲਾਂਗੇ ਨਾ? 250 ਰੁਪਇਆ ਲਿਖੀਂ ਬਾਈ।
ਲਓ ਵੀ, ਇਹ ਵੀ ਜਿਹੜੀ ਟਰਾਲੀ ਲੱਗੀ, 250 ਰੁਪਏ ਲੱਗੀ ਆ ਤੇ ਇੱਕ ਤੇ ਦੋ ਤੇ ਤਿੰਨ ਟਰਾਲੀਆਂ ਜਿਹੜੀ ਬੋਲੀ ਹੋ ਚੁੱਕੀ ਆ ਤੇ ਚੌਥੀ ਟਰਾਲੀ ਵੱਲ ਆਪਾਂ ਚੱਲਾਂਗੇ।
ਬਾਹਰ ਦੀ, ਅੰਦਰ ਦੀ? ਬਾਹਰ ਦੀ ਹੈ ਜੀ। ਐ ਨਿਕਲੂਗੀ। ਬੋਲੋ ਜੀ। 200 ਰੁਪਇਆ, 200, 5, 10, 15, 20, 25, 30, 35, 40, 45, 250, 55, 60, 260 ਰੁਪਏ। ਤੇਰੇ ਹੀ ਹੈ। 260 ਰੁਪਏ ਬੋਲਾਂਗੇ ਨਾ? 260 ਰੁਪਏ ਬਾਈ।
ਲਓ ਵੀ, ਇਹ ਟਰਾਲੀ ਲੱਗੀ ਹੈ 260 ਰੁਪਏ ਤੇ ਅੱਗੇ ਬਾਕੀ ਦੇਖਦੇ ਆਪਾਂ।
ਹੈਂ? ਇਹ ਨਹੀਂ ਜਾਣੀ 200 ਨਾਲ। 200 ਰੁਪਇਆ ਜੀ। ਹਾਂਜੀ, 5, 205।
ਇੱਧਰ ਬੋਲਦੇ ਸਰਦਾਰ।
10, 15, 20, 25, 30, 35, 40, 45, 250, 55, 60, 260 ਰੁਪਏ, 65, 70, 75, 80, 85, 90, 95, 300 ਰੁਪਇਆ, 5, 10, 310 ਰੁਪਏ ਬੋਲਾਂਗੇ ਨਾ? 15, 20, 320 ਬੋਲਦਾ ਕੋਈ? 320 ਰੁਪਏ ਬਾਈ ਜੀ। ਕਿੱਧਰ ਗਿਆ?
ਲਓ ਵੀ, ਇਹ ਟਰਾਲੀ ਲੱਗੀ ਹੈ 320 ਰੁਪਏ ਤੇ ਮਗਰ ਜਿਹੜੇ ਨਗ ਵੀ ਦੋ ਤੇ ਦੋ, ਚਾਰ, ਪੰਜ, ਛੇ ਨਗ ਹੋਰ ਪਏ ਆ।
ਅੰਦਰ ਦੀ ਹੈ।
ਰਲਵੀਂ ਹੈ।
ਬੋਲੋ ਜੀ। ਤੁਹਾਡੇ ਸਾਹਮਣੇ ਆ ਬਾਈ, ਅੰਦਰ ਦੀ ਆ ਦਾ ਵੀ ਵੇਖ ਕੇ ਬੋਲੀ ਦਿਓ।
ਨਹੀਂ।
ਇਹ ਤਾਂ ਫਿਰ ਕੀ ਪਤਾ ਲੱਗਦਾ ਜੀ ਹੁਣ। ਕੇਵਲ ਪੰਡਾਂ 'ਚ ਕੀ ਪਤਾ ਲੱਗਦਾ।
ਬਾਈ, ਵਿੱਚੋਂ ਨਿਕਲਦੀ ਤਾਂ ਨਹੀਂ ਮਾੜੀ ਮੋੜੀ? ਆਹੀ ਕੁਛ ਆ ਜੀ, ਵੇਖ ਕੇ ਬੋਲੀ ਦਿਓ।
ਚੱਲ, 150 ਤੇ ਚਲਾ ਦੇ।
150, 150, 150, 55, 60, 65, 70, 75, 80, 85, 200 ਰੁਪਇਆ। 5, 10, 15, 20, 25, 30, 35, 40, 45।
ਬਾਹਰ ਦੀ ਤੂੜੀ ਆਈ, ਐ ਨਿਕਲੂ ਬਾਈ ਸਾਰੀ। ਬੋਲੋ ਜੀ। ਬਾਈ, ਉਹ ਤੂੜੀ ਲਾ ਕੇ ਲਈ ਆਪਾਂ। ਛੋਟੇ ਲਈ ਲਾ। ਆਪਾਂ ਤੋਂ ਨਹੀਂ ਛੋਟੇ ਹੋਰ ਆਈ ਪਾਟੀ ਦੀ ਤੂੜੀ।
ਤੇ ਲਾ ਦਿੰਦੀ ਹੈ ਕੇਵਲ ਇਹਨੂੰ।
ਆ ਬਾਈ ਜੀ, ਕਿੰਨੇ ਕੁ ਨਿਕਲੂ ਵਿੱਚੋਂ? ਬਾਹਲੀ ਨਾ ਨਿਕਲੇ ਵਿੱਚੋਂ ਪੰਡਾਂ ਚੋਂ। ਬੋਲੋ ਜੀ, ਇਹਨੂੰ ਵੇਖ ਕੇ ਬੋਲੀ ਦਿਓ। ਬੋਲੋ, ਬੋਲੋ। ਬੋਲਦਾ ਬਈ ਇੱਥੇ ਕੋਈ? 100 ਰੁਪਿਆ, 5 ਰੁਪਏ, 10, 15, 20, 120 ਰੁਪਏ। ਬੋਲਾਂ ਕਿਵੇਂ? ਆ ਵੇਖ ਲੈ, ਤੂੰ ਵੇਖ ਲੈ। 120 ਰੁਪਏ। 120 ਰੁਪਏ ਬਾਈ।
120 ਰੁਪਏ ਲੱਗੀ ਇਹ ਟਰਾਲੀ ਤੇ ਮਗਰ ਜਿਹੜੀਆਂ ਦੋ ਤੇ ਦੋ ਚਾਰ ਹੋਰ ਪਈਆਂ।
ਵਿੱਚੋਂ ਨਾਲ ਨਿਕਲੇ
ਉਹਦੇ। ਬੋਲੋ।
ਖੁੱਲੀ ਹੈ ਵਿੱਚ।
ਬੋਲੋ, ਬੋਲੋ। 150 ਰੁਪਿਆ, 150 ਰੁਪਿਆ, 150। ਬੋਲਾਂ ਬਾਈ ਜੀ। ਕਿੱਥੇ ਜਾਣੀ ਤੂੰ? ਘਰ ਲੈ ਜਾਏਗਾ?
ਜਾਏਗਾ ਕਿ ਨਹੀਂ?
200 ਰੁਪਿਆ। ਆ ਪੰਮਣਾ ਦੇ ਨਾਲ।
ਪੰਮਣਾ ਦੇ ਨਾਲ।
ਜਾਊਗਾ ਬਾਈ। 55, 60, 65, 70, 75, 80, 180 ਰੁਪਿਆ ਬੋਲਾਂ ਕਿ ਨਹੀਂ? 180 ਰੁਪਏ ਬਾਈ, ਇੱਥੇ ਹੀ ਲਾਉਣੀ ਸ਼ਾਇਦ।
ਲਓ ਵੀ, ਇਹ ਸੀਗੀ ਬਾਹਰ ਦੀ ਤੂੜੀ ਤੇ 180 ਰੁਪਏ ਜਿਹੜੀ ਲੱਗੀ। ਅੱਜ ਥੋੜ੍ਹੀ ਬਾਹਰ ਦੀ ਤੂੜੀ ਦੀਆਂ ਟਰਾਲੀਆਂ ਜ਼ਿਆਦਾ ਆਈਆਂ ਤੇ ਤਿੰਨ ਟਰਾਲੀਆਂ ਮਗਰ ਹੋਰ ਆ।
ਬੋਲੋ ਜੀ।
ਆਇਆ ਨਾਲ ਹੀ ਆਇਆ।
ਇੱਥੇ ਕਰਾ ਕੇ ਬਾਹਰ ਹੀ ਆਈ ਨਿਕਲੂ ਸਾਰੀ। ਬੋਲ ਬੋਲ ਬਾਈ। ਹਾਂ ਗਿਆਨੀ। 180 ਰੁਪਏ। ਘਰ ਵਾਲੇ ਲਾਏ ਹੋ ਬਾਈ। 85 ਜੀ, 90, 200 ਰੁਪਿਆ, 5, 10, 15, 20, 220 ਰੁਪਏ। ਬੋਲਾਂਗੇ ਨਾ? 220 ਰੁਪਏ ਬਾਈ।
ਇਹ ਟਰਾਲੀ ਲੱਗੀ ਆ 220 ਰੁਪਏ ਤੇ ਮਗਰ ਦੋ ਹੋਰ ਰਹਿ ਗਈਆਂ। ਬਾਹਰ ਦੀ ਤੂੜੀ ਅੱਜ ਵੀ ਟਰਾਲੀਆਂ ਥੋੜ੍ਹੀਆਂ ਜ਼ਿਆਦਾ ਆਈਆਂ ਸੀ।
ਐਂ ਨਿਕਲੂ ਸਾਰੀ। ਵਿੱਚ ਮਾੜੀ ਮੋਟੀ ਆਊਗੀ, ਬਾਹਰ ਦੀ ਤੂੜੀ ਆ, ਬਾਹਲੀ ਨਾ ਨਿਕਲੇ। ਨਹੀਂ। ਹਾਂ ਬਿੱਲੂ। 150, 55, 60, 65, 165 ਰੁਪਏ। ਆਵੇ ਖੜਾ। 165 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 180 ਰੁਪਏ, 85, 90, 200, 5, 205 ਬੋਲਾਂਗੇ ਨੇ? 10, 15, 20, 25, 30, 35, 40, 240 ਬੋਲਦਾ ਕੋਈ? 240 ਰੁਪਏ।
ਲਓ ਵੀ, ਬਾਹਰ ਦੀ ਤੂੜੀ ਸੀ ਤੇ 240 ਰੁਪਏ ਲੱਗੀ ਆ ਤੇ ਲਾਸਟ ਇੱਕ ਟਰਾਲੀ ਰਹਿ ਗਈ।
ਬਾਹਰ ਦੀ ਤੂੜੀ ਆਈ, ਐ ਨਿਕਲੂ ਬਾਈ ਸਾਰੀ। ਬੋਲੋ ਜੀ।
ਜਾ ਵਧਾਈ ਬਾਈ, ਉਹ ਤੂੜੀ ਲਾ ਕੇ ਲਈ ਆਪਾਂ ਛੋਟੇ ਲਈ ਆਪਾਂ ਤੋਂ ਨਹੀਂ ਛੋਟੇ ਹੋਰ ਆਈ ਪਾਟੀ ਦੀ ਤੂੜੀ।
ਤੇ ਲਾ ਦਿੰਦੀ ਹੈ ਕੇਵਲ ਇਹਨੇ।
ਆ ਬਾਈ ਜੀ, ਕਿੰਨੇ ਕੁ ਨਿਕਲੋ ਵਿੱਚੋਂ? ਬਾਲੀ ਨਾ ਨਿਕਲੇ ਵਿੱਚੋਂ ਪੰਡਾਂ ਚੋਂ। ਬੋਲੋ ਜੀ, ਇਹਨੂੰ ਵੇਖ ਕੇ ਬੋਲੀ ਦਿਓ। ਬੋਲੋ ਬੋਲੋ, ਬੋਲਦਾ ਬਈ ਇੱਥੇ ਕੋਈ? 100 ਰੁਪਿਆ, 5 ਰੁਪਏ, 10, 15, 20, 120 ਰੁਪਏ। ਬੋਲਾਂ ਕਿਵੇਂ? ਆ ਵੇਖ ਲੈ, ਤੂੰ ਵੇਖ ਲੈ। 120 ਰੁਪਏ, 120 ਰੁਪਏ ਬਾਈ।
120 ਰੁਪਏ ਲੱਗੀ ਹੈ ਟਰਾਲੀ ਤੇ ਮਗਰ ਜਿਹੜੀਆਂ ਦੋ ਤੇ ਦੋ ਚਾਰ ਹੋਰ ਪਈਆਂ।
ਖਰਾਬ ਹੈ ਨਹੀਂ, ਨਿਕਲੇ?
ਨਹੀਂ, ਨਹੀਂ ਯਾਰ, ਆਪਾਂ ਵਿੱਚੋਂ ਨਾਲ ਨਿਕਲਿਆ।
ਬਾਹਰ ਦੀ ਤੂੜੀ ਆਈ, ਬੋਲੋ।
ਖੁੱਲੀ ਹੈ ਵਿੱਚ।
ਬੋਲੋ ਬੋਲੋ। 150 ਰੁਪਿਆ, 150 ਰੁਪਿਆ, 150। ਬੋਲਾਂ ਬਾਈ ਜੀ।
ਕਰਦੇ ਯਾਰ।
ਕਿੱਥੇ ਜਾਣੀ ਤੂੰ? ਘਰ ਲੈ ਜਾਏਗਾ?
ਜਾਏਗਾ ਕਿ ਨਹੀਂ?
200 ਰੁਪਿਆ। ਆ ਪੰਮਣਾ ਦੇ ਨਾਲ।
ਪੰਮਣਾ ਦੇ ਨਾਲ।
ਜਾਊਗਾ ਬਾਈ। 55, 60, 65, 70, 75, 80, 180 ਰੁਪਿਆ। ਬੋਲਾਂ ਕਿ ਨਹੀਂ? 180 ਰੁਪਏ ਬਾਈ, ਇੱਥੇ ਹੀ ਲਾਉਣੀ ਸ਼ਾਇਦ।
ਲਓ ਵੀ, ਇਹ ਸੀਗੀ ਬਾਹਰ ਦੀ ਤੂੜੀ ਤੇ 180 ਰੁਪਏ ਜਿਹੜੀ ਲੱਗੀ। ਅੱਜ ਥੋੜੀ ਬਾਹਰ ਦੀ ਤੂੜੀ ਦੀਆਂ ਟਰਾਲੀਆਂ ਜ਼ਿਆਦਾ ਆਈਆਂ ਤੇ ਤਿੰਨ ਟਰਾਲੀਆਂ ਮਗਰ ਹੋਰ।
ਬੋਲੋ ਜੀ।
ਆਇਆ ਨਾਲ ਹੀ ਆਇਆ।
ਬਾਹਰ ਦੀ ਹੈ।
ਇੱਥੇ ਕਰਾ ਕੇ ਬਾਹਰ ਹੀ ਆ।
ਤੂੜੀ ਐਂ ਨਿਕਲੂ ਸਾਰੀ। ਬੋਲ ਬੋਲ ਬਾਈ। ਹਾਂ ਗਿਆਨੀ। 180 ਰੁਪਏ। ਘਰ ਵਾਲੇ ਲਾਏ ਹੋ ਬਾਈ। ਉਹ ਖੜਾ। 85 ਜੀ, 90, 200 ਰੁਪਿਆ, 5, 10, 15, 20, 220 ਰੁਪਏ। ਬੋਲਾਂਗੇ ਨਾ? 220 ਰੁਪਏ ਬਾਈ।
ਲਓ ਵੀ ਇਹ ਟਰਾਲੀ ਲੱਗੀ ਆ 220 ਰੁਪਏ ਤੇ ਮਗਰ ਦੋ ਹੋਰ ਰਹਿ ਗਈਆਂ। ਬਾਹਰ ਦੀ ਤੂੜੀ ਅੱਜ ਵੀ ਟਰਾਲੀਆਂ ਥੋੜੀਆਂ ਜ਼ਿਆਦਾ ਆਈਆਂ ਸੀ।
ਐਂ ਨਿਕਲੂ ਸਾਰੀ। ਵਿੱਚ ਮਾੜੀ ਮੋਟੀ ਆਊਗੀ, ਬਾਹਰ ਦੀ ਤੂੜੀ ਆ, ਬਾਹਲੀ ਨਾ ਨਿਕਲੇ।
ਨਹੀਂ।
ਹਾਂ ਬਿੱਲੂ। 150, 55, 60, 65, 165 ਰੁਪਏ। ਆਵੇ ਖੜਾ। 165 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 180 ਰੁਪਏ, 85, 90, 200, 5, 205 ਬੋਲਾਂਗੇ ਨੇ? 10, 15, 20, 25, 30, 35, 40, 240 ਬੋਲਦਾ ਕੋਈ? 240 ਰੁਪਏ ਬਾਈ।
ਲਓ ਵੀ ਬਾਹਰ ਦੀ ਤੂੜੀ ਸੀ ਤੇ 240 ਰੁਪਏ ਲੱਗੀ ਆ ਤੇ ਲਾਸਟ ਇੱਕ ਟਰਾਲੀ ਰਹਿ ਗਈ।